ਕਿਆ ਕੁਛ ਬਣਾਉਂਦੇ ਚੁੱਲ੍ਹੇ ਤੇ ਤੁਸੀਂ ਇੱਥੇ?
ਰੋਟੀ, ਸਬਜ਼ੀ, ਸਾਗ ਵਗੈਰਾ, ਸਬਜ਼ੀ ਸੁਬਜ਼ੀ ਸਾਰਾ ਕੁਝ ਇੱਥੇ ਹੀ ਬਣਦਾ।
ਅੱਛਾ, ਸਾਗ ਕਿੱਦਾਂ ਬਣਾਉਂਦੇ? ਸਾਗ ਦੀ ਗੱਲ ਕਰਨੀ ਹੈ। ਤੁਸੀਂ ਪਿੰਡਾਂ 'ਚ, ਸੰਧੂਆਂ 'ਚ ਕਿੱਦਾਂ ਬਣਾਉਂਦੇ ਸਾਗ? ਆਪਣੇ ਘਰ 'ਚ ਤੁਸੀਂ ਕਿੱਦਾਂ ਬਣਾਉਂਦੇ, ਦੱਸਿਓ ਜਰਾ।
ਅਸੀਂ ਤਾਂ ਵੀਰੇ ਬਸ ਤੋੜ ਲਿਆਉਣਾ, ਘਰ ਦੇ ਹੀ ਲਿਆਉਂਦੇ ਹੁੰਦੇ ਹਾਂ ਸਾਗ ਤੋੜ ਕੇ। ਮੈਂ ਤਾਂ ਜਾਂਦੀ ਨਹੀਂ, ਸਾਗ ਨੂੰ ਵੀ ਨਹੀਂ ਗਈ ਕਦੇ।
ਅੱਛਾ।
ਹਾਂਜੀ, ਸਾਗ ਬਸ ਘਰ ਦੇ ਲੈ ਜਾਂਦੇ, ਗੁੜੀਆ ਚਲੇ ਜਾਂਦੀ ਆ।
ਅੱਛਾ।
ਤੇ ਸਾਗ ਲਿਆ ਕੇ ਮੈਨੂੰ ਦੇ ਦਿੰਦੇ ਆ ਸਵਾਰ ਕੇ।
ਹੂੰ।
ਗੰਦਲਾਂ ਛਿੱਲਣੀਆਂ ਪੈਂਦੀਆਂ ਉਹਨਾਂ ਦੀਆਂ।
ਹਾਂ ਹਾਂ।
ਮਤਲਬ ਜੇ ਆਪਾਂ ਗੰਦਲਾਂ ਨਾ ਛਿੱਲੀਏ ਵੀਰੇ, ਜਿਹੜੇ ਉਹਨਾਂ ਦੇ ਨਾ ਡੱਕੇ ਜਿਹੇ ਹੁੰਦੇ ਆ ਵਿੱਚ, ਉਹ ਵ- ਵਧੀਆ ਨਹੀਂ ਬਣਦਾ ਹੈਗਾ ਸਾਗ।
ਹਾਂ ਹਾਂ।
ਤੇ ਗੰਦਲਾਂ ਛਿੱਲ ਕੇ ਉਹਦੀਆਂ ਉਹਨੂੰ ਧੋ ਕੇ ਰੱਖ ਦੇਣਾ ਪਹਿਲਾਂ ਅੱਧਾ ਪੌਣਾ ਘੰਟਾ।
ਅੱਛਾ, ਗੰਦਲਾਂ ਛਿੱਲਣੇ।
ਫਿਰ ਉਹਨੂੰ ਚੀਰ ਕੇ ਪਾਣੀ ਧਰ ਦੇਣਾ ਗਰਮ, ਫਿਰ ਵਿੱਚ ਪਾ ਦੇਣਾ ਲੂਣ ਮਿਰਚ ਕੁੱਟ ਕੇ ਸਾਰਾ ਕੁਛ।
ਅੱਛਾ। ਅੱਛਾ। ਅੱਛਾ।
ਹਾਂਜੀ, ਫਿਰ ਪਾ ਦੇਣਾ, ਫਿਰ ਪਾਉਣਾ ਦੋ ਘੰਟੇ ਬਾਅਦ ਆਲਣ।
ਅੱਛਾ।
ਹਾਂਜੀ।
ਆਲਣ ਫਿਰ ਕਾਹਦਾ ਪਾਉਂਦੇ?
ਮੱਕੀ ਦਾ ਆਟਾ।
ਮੱਕੀ ਦਾ ਆਟਾ।
ਹਾਂਜੀ, ਮੱਕੀ ਦੇ ਆਟੇ ਦੇ। ਤੇ ਉਹਦਾ ਹੀ ਆਲਣ ਪਾ ਕੇ ਆਪਾਂ ਨੇ ਫੇਰ ਆਲਣ ਤੋਂ ਬਾਅਦ ਅੱਧਾ ਘੰਟਾ ਫੇਰ ਰਝਾਉਣਾ, ਫਿਰ ਤੜਕਾ ਲਾ ਦੇਣਾ।
ਹਾਂ। ਹਾਂ।
ਤੜਕਾ ਲਾ ਕੇ ਫੇਰ ਰੋਟੀ ਬਣਾਉਣੀ।
ਅੱਛਾ, ਫਿਰ ਇਹ ਇੱਥੇ ਹੀ ਬਣਾਉਂਦੇ ਤੁਸੀਂ?
ਹਾਂਜੀ, ਉਰੇ ਦੋਹੇ ਟਾਈਮ।
ਅੱਛਾ।
ਹਾਂਜੀ, ਉਰੇ ਤਾਂ ਜਾਂਦੇ ਹੀ ਨਹੀਂ ਹੈਗੇ।
ਹੂੰ।
ਨਿਆਣੇ ਵੀ ਉਰੇ ਬੈਠੇ ਰਹਿੰਦੇ ਆ, ਮੈਂ ਵੀ। ਨਹੀਂ, ਹੁਣ ਜਿੱਦਾਂ ਧੁੰਦਾਂ ਪੈਂਦੀਆਂ ਰਹੀਆਂ ਵੀਰੇ, ਬਿਲਕੁਲ ਹੀ ਨਹੀਂ ਨਿਆਣੇ ਰਜਾਈ 'ਚ ਵੜੇ ਹੈਗੇ, ਕਹਿੰਦੇ ਤਾਂ ਅਸੀਂ ਤਾਂ ਉਰੀ ਸੇਕਣਾ।
ਹੂੰ। ਅੱਛਾ, ਸੇਕੀ ਵੀ ਜਾਓ ਨਾਲ ਅੱਗ।
ਹਾਂਜੀ, ਨਾਲੇ ਸੇਕੀ ਜਾਂਦੇ, ਨਾਲੇ ਪਾਣੀ ਗਰਮ ਹੋਈ ਜਾਂਦਾ। ਜੇ ਰੋਟੀ ਪਾਣੀ ਦਾ ਕੰਮ ਮੁੱਕ ਗਿਆ, ਫਿਰ ਇਹਦੇ ਬਾਅਦ ਪਾਣੀ ਧਰ ਦੇਣਾ ਸੀ ਵੀ ਜਿਹਨੇ ਜਿਹਨੇ ਨਹਾਉਣਾ ਆਪਣਾ।
ਹੂੰ।
ਨਹੀਂ ਕੋਈ ਠੰਡੇ ਪਾਣੀ ਨਾਲ ਨਹਾਉਂਦਾ, ਲਾਈਟ ਨਹੀਂ ਆਉਂਦੀ ਹੈਗੀ ਹੈ ਨਾ, ਬਿਲਕੁਲ ਹੀ ਠੰਡਾ ਹੋ ਜਾਂਦਾ।
ਅੱਛਾ। ਹੂੰ।
ਫਿਰ ਪਾਣੀ ਧਰ ਦੇਣਾ, ਪਾਣੀ ਤੋਂ ਨਹਾ ਧੋ ਕੇ ਉਹ ਤੋਂ ਬਾਅਦ ਫਿਰ ਸ਼ਾਮ ਦੇ ਚਾਹ ਚਾਹ ਵੀ ਅਸੀਂ ਉਰੀ ਬਣਾ ਕੇ ਪੀ ਲੈਣੀ।
ਇੱਥੇ ਹੀ ਬਣਾ ਕੇ ਪੀ ਲੈਣੀ।
ਹਾਂਜੀ।
ਸਾਨੂੰ ਵੀ ਚਾਹ ਇੱਥੇ ਹੀ ਪਿਲਾਉਂਗੇ ਅੱਜ।
ਹਾਂਜੀ, ਤੁਹਾਨੂੰ ਵੀ ਉਰੀ।
ਮਿੱਠਾ ਘੱਟ ਰੱਖਿਓ ਥੋੜ੍ਹਾ ਜਿਹਾ ਜੀ।
ਠੀਕ ਹੈ ਜੀ।
ਹੂੰ।
ਹਾਂਜੀ।
ਆ ਕੈਮਰਾਮੈਨ ਵੀ ਮਿੱਠਾ ਘੱਟ ਪੀਂਦਾ ਤੇ ਮੈਂ ਵੀ, ਮੈਂ ਕਿਹਾ ਤੁਹਾਨੂੰ ਦੱਸ ਦਈਏ।
ਅੱਛਾ।
ਅੱਛਾ, ਫਿਰ ਇਹ ਲਿਪਦੇ ਵੀ ਰੋਜ਼ ਹੈ ਤੁਸੀਂ ਦੋ ਟਾਈਮ ਹੈ ਜੀ?
ਦੋ ਟਾਈਮ ਵੀਰੇ। ਮੈਂ ਸਫਾਈ ਰੱਖਣੀ ਆ ਬਿਲਕੁਲ, ਮੈਨੂੰ ਇੱਦਾਂ ਨਹੀਂ ਚਾਹੀਦਾ ਵੀ ਇੱਥੇ ਬਿਲਕੁਲ ਵੀ ਗੰਦ ਵੀ ਹੋਵੇ ਚੁੱਲ੍ਹੇ 'ਤੇ।
ਹੂੰ।
ਆਹ ਹੁਣ ਚੁੱਲ੍ਹਾ ਮੈਂ ਤਾਂ ਨਹੀਂ ਤਾਂ ਲਿਪੇ, ਮੈਂ ਕਿਹਾ ਵੀਰ ਜੀ ਨੇ ਕੋਈ ਉਹ ਕਰਨਾ ਹੋਣਾ ਸ਼ੂਟ, ਨਹੀਂ ਤਾਂ ਮੈਂ ਐਨ ਸਾਫ਼ ਰੱਖਦੀ ਚੁੱਲ੍ਹੇ ਨੂੰ।
ਹੂੰ। ਹੂੰ। ਹੂੰ।
ਹਾਂਜੀ।
ਦਾਲ ਦੂਲ ਇੱਥੇ ਹੀ ਬਣਾਉਂਦੇ ਤੁਸੀਂ?
ਪੂਰੀ ਉਹ ਪਤੀਲੀ 'ਚ।
ਅਹ ਸ਼ਹਿਰਾਂ 'ਚ ਦਾਲ ਕੁਝ ਹੋਰ ਤਰੀਕੇ ਨਾਲ ਬਣਾਉਂਦੇ ਆ, ਤੁਸੀਂ ਚੁੱਲ੍ਹੇ ਤੇ ਦਾਲ ਕਿੱਦਾਂ ਬਣਾਉਂਦੇ, ਕਿਆ ਕੁਛ?
ਅ, ਪਤੀਲੀ ਧਰ ਦੇਣੀ ਆ ਵੀਰੇ, ਜੇ ਆਪਾਂ ਨੇ ਮਾਂਹ ਦੀ ਦਾਲ ਬਣਾਉਣੀ ਆ ਤਾਂ ਮੈਂ ਪਹਿਲਾਂ ਘੰਟਾ ਕੁ ਭਿਓ ਕੇ ਰੱਖ ਦੇਣੀ ਆ ਉਹ ਦੋ ਘੰਟੇ, ਤੇ ਫਿਰ ਪਤੀਲੀ 'ਚ ਗਰਮ ਪਾਣੀ ਧਰ ਕੇ ਉਹਦੇ ਵਿੱਚ ਪਾ ਦੇਣੀ ਆ।
ਹੂੰ। ਅੱਛਾ।
ਜੇ ਆਪਾਂ ਨੇ ਸ਼ਾਮ ਨੂੰ ਖਾਣੀ ਆ ਤਾਂ ਮੈਂ ਦੋ ਵਜੇ ਧਰ ਦੇਣੀ, ਸ਼ਾਮ ਤੱਕ ਬਣ ਜਾਂਦੀ ਆ ਉਹ।
ਹੂੰ। ਅੱਛਾ, ਦੋ ਵਜੇ ਧਰ ਦੇਣੀ, ਸ਼ਾਮ ਤੱਕ ਬਣ ਜਾਣੀ ਹੈ।
ਹਾਂਜੀ, ਬਣੀ ਜਾਂਦੀ ਹੈ ਫਿਰ ਉਹ। ਫਿਰ ਆਪਾਂ ਨੂੰ ਕੁੱਕਰ ਦੀ ਤਾਂ ਤੁਹਾਨੂੰ ਪਤਾ, ਕੁੱਕਰ ਦੀ ਚੰਗੀ ਨਹੀਂ ਲੱਗਦੀ ਹੈਗੀ ਸਾਨੂੰ ਕੋਈ ਵੀ ਚੀਜ਼ ਹੁਣ।
ਹੂੰ।
ਜਿੱਦਣ ਦਾ ਮੈਂ ਚੁੱਲ੍ਹਾ ਬਣਾਇਆ, ਮੈਨੂੰ ਤਾਂ ਬਿਲਕੁਲ ਹੀ ਕੁੱਕਰ ਦੀ ਚੀਜ਼ ਚੰਗੀ ਨਹੀਂ ਲੱਗਦੀ।
ਹੂੰ। ਜਿੱਦਣ ਦਾ ਚੁੱਲ੍ਹਾ ਬਣਾਇਆ ਉਦਣ ਦੀ ਕੁੱਕਰ ਦੀ ਚੰਗੀ ਲੱਗਦੀ ਨਹੀਂ ਹੈ।
ਹਾਂਜੀ ਹਾਂਜੀ। ਮੇਰੇ ਤਾਂ ਵੀ ਇਹ ਪੇਕਿਆਂ ਵਿੱਚ ਵੀ ਇਹੀ ਕੰਮ ਸੀਗਾ।
ਹੂੰ। ਹਾਂ।
ਉੱਥੇ ਵੀ ਮੈਂ ਨਾ ਪਤਾ ਕੀ ਕਰਨਾ, ਮੰਮੀ ਨੇ ਚੁੱਲ੍ਹਾ ਬਾਲਦੇ ਨਹੀਂ ਸੀਗੇ।
ਅੱਛਾ।
ਮੈਨੂੰ ਸ਼ੌਂਕ ਤਾਂ ਮੈਂ ਆਪਣੀ ਮੰਮੀ ਨੂੰ ਕਹੀ ਜਾਣਾ, ਮੰਮੀ ਮਿੱਟੀ ਲਿਆ ਆਪਾਂ ਚੁੱਲ੍ਹਾ ਚਾਲਾ ਬਣਾ ਲਈਏ। ਉਹ ਕਹਿ ਦਿੰਦੀ ਤੇ ਰਹਿਣ ਦੇ, ਗੈਸ ਚਲਾ ਲਓ ਹਨਾ।
ਅੱਛਾ।
ਮੈਂ ਕਿਹਾ ਨਹੀਂ, ਮੈਂ ਸ਼ੌਂਕ ਆ ਮੈਨੂੰ।
ਹੂੰ।
ਮਤਲਬ ਸਾਡੇ ਵੀ ਇਦਾਂ ਹੀ ਹੈਗਾ ਸੀਗਾ ਕਮਰਾ ਇੱਕ, ਤੇ ਉੱਥੇ ਕਬਾੜ ਵਗੈਰਾ ਮੰਮੀ ਨੇ ਨਾ ਸਿੱਟਿਆ ਹੋਇਆ।
ਅੱਛਾ।
ਮੈਂ ਕੀ ਕਰਨਾ, ਮੰਮੀ ਨੇ ਜੇ ਇੱਧਰ ਉੱਧਰ ਹੋਣਾ ਨਾ, ਮੈਂ ਚੱਕ ਕੇ ਕਬਾੜ ਜਾਂ ਸਾਰਾ ਲਿਪ ਦੇਣਾ ਥੱਲੇ ਤੇ।
ਹੂੰ।
ਆ ਕੇ ਮੇਰੇ ਡੈਡੀ ਨੇ ਕਹਿਣਾ, ਕਹਿੰਦਾ ਕੁੜੀ ਨਹੀਂ ਹਟਦੀ ਹੈਗੀ, ਕਹਿੰਦੇ ਤੇ ਸਾਰਾ ਦਿਨ ਮਿੱਟੀ 'ਚ ਲੱਗੇ।
ਹੂੰ।
ਹੂੰ।
ਮੈਨੂੰ ਪਤਾ ਨਹੀਂ ਕਿਆ ਮੈਨੂੰ ਵੀਰੇ ਮਿੱਟੀ ਨਾਲ ਲਗਾਓ ਇੰਨਾ ਨਾ, ਮਤਲਬ ਮੈਂ ਪੱਕਾ ਤੇ ਦੇਖੋ ਪੱਕੀਆਂ ਆ ਕੰਧਾਂ, ਬਿਲਕੁਲ ਹੀ ਪੱਕੀਆਂ ਇਹ, ਕੋਈ ਕਹਿ ਨਹੀਂ ਸਕਦਾ ਵੀ ਪੱਕੀਆਂ ਨੂੰ ਉਹ ਕਰਤਾ ਤੁਸੀਂ।
ਅੱਛਾ। ਪੱਕੀਆਂ ਕੰਧਾਂ ਦੇ ਉੱਤੇ ਕੱਚਾ।
ਹਾਂਜੀ, ਕੱਚਾ।
ਲੋਕ ਅੱਜ ਕੱਲ੍ਹ ਮੈਂ ਦੇਖੋ ਸ਼ਹਿਰਾਂ 'ਚ ਕੀ ਹੈ ਕਿ ਕੱਚਿਆਂ ਨੂੰ ਪੱਕਾ ਬਣਾ ਰਹੇ, ਤੁਸੀਂ ਪੱਕੇ ਨੂੰ ਕੱਚਾ ਬਣਾ ਰਹੇ ਆ।
ਹਾਂਜੀ, ਪਤਾ ਕੀ ਆ ਗੱਲ ਵੀਰੇ, ਵੀ ਪੱਕਾ ਤਾਂ ਹੁਣ ਹਰੇਕ ਕੋਈ ਆ ਲਾ ਲੈਂਦਾ, ਟੈਲਾਂ ਟੂਲਾਂ ਜਿਹੀਆਂ ਲਾ ਲੈਂਦੇ ਆ ਹਨਾ।
ਹੂੰ। ਹਾਂ।
ਇਹ ਤਾਂ ਹਰ ਇੱਕ ਕਿਸੇ ਦੇ ਚੱਲਦੀ ਆ ਹੁਣ, ਅਹ, ਕੁਛ ਅਲੱਗ ਕਰੋ ਨਾ, ਅਲੱਗ ਕਰਕੇ ਦਿਖਾਓ ਕਿਸੇ ਨੂੰ ਕੁਛ।
ਹਾਂ। ਆ ਜਿਹੜੀ ਮਿੱਟੀ ਦੀ ਖੁਸ਼ਬੂ ਆਈ ਨਾ ਤੁਹਾਡੇ ਚੁੱਲ੍ਹੇ ਤੇ ਮੂਹਰੇ ਤੇ, ਜਾਂ ਤੁਸੀਂ ਲਿਪਿਆ ਇਸ ਨੂੰ, ਬਹੁਤ ਬਹੁਤ ਵਧੀਆ ਲੱਗਿਆ ਮੈਨੂੰ।
ਹਾਂਜੀ ਹਾਂਜੀ। ਹਾਂਜੀ, ਇਹਦੀ ਖੁਸ਼ਬੂ ਬਹੁਤ ਵਧੀਆ ਆਉਂਦੀ ਹੈ ਜੀ। ਹਾਂਜੀ, ਮਤਲਬ ਟੈਲਾਂ ਟੂਲਾਂ ਦਾ ਕੀ ਹੈ, ਮਤਲਬ ਉਹ ਤਾਂ ਹਰੇਕ ਕੋਈ ਲਾਈ ਜਾਂਦਾ ਹੁਣ, ਗਰੀਬ ਤੇ ਗਰੀਬ ਵੀ ਅਗਲਾ ਕਹਿੰਦਾ ਵੀ ਅਸੀਂ ਟੈਲ ਲਾਈਏ ਆਪਣੇ ਘਰੇ ਹਨਾ, ਵਧੀਆ ਲੱਗਦੀ ਆ।
ਹੂੰ। ਹੂੰ। ਹਾਂ।
ਮੈਨੂੰ ਆਏ ਆ ਵੀ ਮੈਂ ਕੋਈ ਮਿੱਟੀ ਦੀ ਜਗ੍ਹਾ ਰੱਖਾਂ ਜਿੱਥੇ ਮੈਂ ਲਿਪਾਂ, ਰੋਜ਼ ਸਫਾਈ ਕਰਾਂ, ਵੀ ਰੋਜ਼ ਲਿਪ ਕੇ ਉਹਨੂੰ ਐਨ ਸਾਫ਼ ਕਰਕੇ ਉੱਥੇ ਐਨ ਵਧੀਆ ਲੱਗੇ।
ਹਾਂ।
ਜਿਹੜੀ ਆਪਾਂ ਨੇ ਵੀਰੇ ਮਿੱਟੀ ਦੀ ਲੇਪ ਕਰਨੀ ਆ ਨਾ ਰੋਜ਼, ਉਹਦੀ ਕੋਈ ਰੀਸ ਨਹੀਂ ਹੈਗੀ।
ਹੂੰ। ਹੂੰ।
ਹਾਂਜੀ, ਉਹਦੇ ਨਾਲ ਬਸ ਤੁਹਾਨੂੰ ਪਤਾ ਹੀ ਹੈ, ਇੱਕ ਖੁਸ਼ਬੂ ਦੇਖੋ ਇਹਦੀ ਇੰਨੀ ਵਧੀਆ ਤੇ ਇੱਕ ਸਫਾਈ ਇੰਨੀ ਵਧੀਆ ਹੁੰਦੀ ਇਹਦੇ ਨਾਲ।
ਹਾਂ।
ਤਾਂ ਕਰਕੇ ਮੈਨੂੰ ਇਹਦੇ ਨਾਲ ਲਗਾਓ ਹੋਇਆ ਹੋਇਆ।
ਜੀ।
ਮੈਂ ਕਿਹਾ ਵੀ ਨਹੀਂ, ਪਤਾ ਨਹੀਂ ਮੇਰੇ ਦਿਮਾਗ ਵਿੱਚ ਇਹ ਪਤਾ ਨਹੀਂ ਚੱਲਦਾ ਰਹਿੰਦਾ ਵੀ ਪੁਰਾਣੇ ਜ਼ਮਾਨੇ ਦੀਆਂ।
ਤੁਸੀਂ ਮੈਨੂੰ ਫੋਨ ਤੇ ਕਿਹਾ ਸੀਗਾ ਕਿ ਤੁਹਾਡੇ ਵੀਡੀਓ ਪੁਰਾਣੇ ਜ਼ਮਾਨੇ ਦੇ ਮੈਂ ਦੇਖਦੀ ਹੈ, ਤੇ ਮੈਂ ਪੁਰਾਣੇ ਜ਼ਮਾਨੇ ਦੇ ਚੁੱਲ੍ਹਾ ਰਸੋਈ ਬਣਾਈ ਹੈ, ਤੇ ਚਾਹ ਮੈਂ ਕਿਹਾ ਤੁਹਾਡੇ ਚੁੱਲ੍ਹੇ ਤੇ ਹੀ ਪੀਣੀ ਹੈ ਫਿਰ।
ਹਾਂਜੀ। ਹਾਂਜੀ। ਹਾਂ
ਅੱਛਾ, ਇੱਥੇ ਪਤੀਲੀ ਇੱਥੇ ਉੱਪਰ ਨੂੰ ਰੱਖਤੀ ਆਪਾਂ, ਹੈ ਜੀ।
ਹਾਂਜੀ।
ਹੂੰ। ਵਾਹ।
ਬਸ ਇਹ
ਇਹ ਫਿਰ ਬਾਲਣ ਬੁਲਣ ਤੁਹਾਡਾ?
ਬਾਲਣ ਸਾਡਾ ਸਕੂਲ ਹੈਗਾ ਜੀ ਪਿੱਛੇ, ਦਰਖਤ ਦਰੁਖਤ ਵੱਢੀ ਜਾਂਦੇ ਆ ਜੀ, ਉਹ ਦਰਖਤ ਵੱਢੇ ਹੋਏ ਕਿਆ ਵੇਚਤੇ ਜਾਂਦੇ ਆ ਫਿਰ।
ਅੱਛਾ। ਅੱਛਾ।
ਹਾਂਜੀ, ਉਹ ਸਾਨੂੰ ਕਹਿ ਦਿੰਦੇ ਵੀ ਤੁਸੀਂ ਚੱਕ ਲਓ।
ਹਾਂ।
ਬਾਕੀ ਪਹਿਲਾਂ ਸਾਡਾ ਲੱਕੜ ਦਾ ਕੰਮ, ਫਰਨੀਚਰ ਦਾ ਹੈ ਨਾ ਕੰਮ ਸਾਡੇ ਦੁਕਾਨ 'ਚ, ਉੱਥੋਂ ਲੱਕੜੀਆਂ ਬਹੁਤ ਹਾਂਜੀ ਆ ਜਾਂਦੀਆਂ।
ਅੱਛਾ। ਉਹ ਲੱਕੜ ਵੀ ਆ ਜਾਂਦੀ ਤੁਹਾਡੇ ਕੋਲ।
ਹਾਂਜੀ ਹਾਂਜੀ, ਤਾਂ ਕਰਕੇ।
ਹੂੰ। ਜੀ। ਹੂੰ। ਭੂਖਣਾ ਕਹਿੰਦੇ ਨਾ ਇਹਨੂੰ, ਭੂਖਣਾ?
ਹਾਂਜੀ, ਭੂਖਣਾ ਕਹਿੰਦੇ।
ਭੂਖਣਾ ਹੀ ਕਹਿੰਦੇ ਆ।
ਹਾਂਜੀ ਹਾਂ,
ਬਾਅਦ ਚ ਸਾਰੇ ਚ ਇੱਧਰ ਭੂਖਣਾ ਹੀ ਕਹਿੰਦੇ ਆ ਸੁਣਾ।
ਭੂਖਣਾ ਹੀ ਕਹਿੰਦੇ ਆ ਜੀ ਇਹਨੂੰ।
ਹਾਂ, ਠੀਕ ਹੈ।
ਹਾਂਜੀ।
ਇਹਨੂੰ ਕਿਆ ਸੱਕ ਕਹਿੰਦੇ? ਸੱਕ।
ਸਾਕਾ ਜੀ ਇਹ ਲੱਕੜ ਦਾ।
ਇਹ ਲੱਕੜ ਦਾ ਸੱਕ ਹੈ।
ਹਾਂਜੀ, ਇਹਦੇ ਨਾਲ ਬਹੁਤ ਵਧੀਆ ਅੱਗ ਬਲਦੀ ਆ।
ਹਾਂ। ਇੱਕ ਡੱਕ ਹੁੰਦੇ ਆ, ਇੱਕ ਸੱਕ ਹੁੰਦੇ ਆ, ਇੱਕ ਪਾਥੀ ਹੋ ਗਈ ਹੈ।
ਹਾਂਜੀ, ਇਹ ਪਾਥੀ ਹੋ ਗਈ ਜੀ।
ਹਾਂ, ਪਾਥੀਆਂ ਪੁੱਥੀਆਂ ਵੀ ਬਾਲਦੇ ਇਹਦੇ ਚ?
ਪਾਥੀ ਪਾਥੀਆਂ ਤਾਂ ਮੈਂ ਹੁਣ ਬਾਲੀਆਂ ਨਹੀਂ, ਜਿੱਦਾਂ ਦੇ ਸਾਡੇ ਕੋਲ ਲੱਕੜੀਆਂ ਨਹੀਂ ਮੁੱਕਦੀਆਂ ਹੈਗੀਆਂ।
ਅੱਛਾ।
ਫਿਰ ਪਾਥੀਆਂ ਦੀ ਵੀ ਤਾਂ ਤਾਂ ਲੋੜ ਪਵੇ ਜੇ ਲੱਕੜ ਘੱਟ ਹੋਵੇ, ਸਾਡੇ ਕੋਲ ਲੱਕੜੀ ਨਹੀਂ ਮੁੱਕਦੀਆਂ ਹੈਗੀਆਂ।
ਹਾਂ। ਹਾਂ।
ਹਾਂਜੀ, ਸਕੂਲ ਤੋਂ ਸਾਡੇ ਬਹੁਤ ਆਉਂਦੀਆਂ ਨੇ, ਉਹ ਦੇਈ ਜਾਂਦੇ ਸਕੂਲ ਵਾਲੇ।
ਜੀ। ਅੱਛਾ, ਦਾਲ ਬਣਾਉਣ ਦਾ ਤਰੀਕਾ ਦੱਸਿਓ ਜਰਾ, ਸ਼ੁਰੂ ਤੋਂ ਸਾਰਾ ਕਿੱਦਾਂ ਬਣਦੀ ਦਾਲ, ਸ਼ੁਰੂ ਤੋਂ ਲੈ ਕੇ ਅਖੀਰ ਤੱਕ।
ਦੇਖੋ
ਇੱਕ ਤਰ੍ਹਾਂ ਦਾ ਸਮਝ ਲਓ ਫੂਡ ਵਲੌਗ ਹੈ ਤੁਹਾਡਾ ਇਹ।
ਹਾਂਜੀ।
ਹਾਂ, ਦਾਲ ਕਿੱਦਾਂ ਬਣਦੀ ਹੈ?
ਦੇਖੋ ਵੀਰੇ, ਕਈ ਤਾਂ ਸਿੰਪਲ ਬਣਾਉਂਦੇ, ਜਿੱਦਾਂ ਹੁਣ ਦਾਲ ਧਰਤੀ ਗਰਮ ਪਾਣੀ ਦੇ ਵਿੱਚ ਹਨਾ, ਜਿੱਦਾਂ ਆਪਾਂ ਮੂੰਗੀ ਮਸਰੀ ਦੀ ਦਾਲ ਧਰਤੀ, ਤੇ ਉਹਨਾਂ ਨੇ ਗਰਮ ਪਾਣੀ ਕਰਕੇ ਦਾਲ ਸਿੱਟ ਦੇਣੀ ਹੈ, ਵਿੱਚ ਨੂਣ ਔਰ ਮਿਰਚ ਪਾ ਦੇਣਾ, ਹਲਦੀ।
ਹਾਂ। ਹਾਂ।
ਤੇ ਮੈਂ ਬਣਾਉਂਦੀ ਅਲੱਗ ਵੀਰੇ।
ਅੱਛਾ।
ਪਤਾ ਕਿੱਦਾਂ ਮੈਂ ਹੁਣ ਦਾਲ ਬਣਾਉਣੀ ਆ, ਜੇ ਗਰਮ ਪਾਣੀ ਕਰਕੇ ਮੂੰਗੀ ਮਸਰੀ ਦਾਲ ਸੁੱਟ ਦੇਣੀ ਵਿੱਚ, ਉਹਦੇ ਵਿੱਚ ਮਤਲਬ ਮਸ਼ੀਨ ਦੇ ਵਿੱਚ ਮਿਕਸੀ ਤੇ ਪੀਹ ਕੇ ਆਹੋ ਅਦਰਕ ਥੋੜ੍ਹਾ ਜਿਹਾ, ਲਸਣ ਤੇ ਹਰੀਆਂ ਮਿਰਚਾਂ ਇਹ ਪੀਸ ਕੇ ਮੈਂ ਵਿੱਚ ਸਿੱਟ ਦੇਣੀ ਬਣਦੀ ਬਣਦੀ ਦਾਲ 'ਚ।
ਹਾਂ। ਅੱਛਾ। ਅੱਛਾ। ਬਣਦੀ ਬਣਦੀ ਚ ਹੀ ਸੁੱਟ ਦੇਣੀ ਹੈ।
ਹਾਂਜੀ, ਵਿੱਚ ਹਲਦੀ।
ਅੱਛਾ।
ਜਦੋਂ ਉਹਨੂੰ ਐਨ ਬਣ ਗਈ, ਐਨ ਉਬਾਲਾ ਆ ਗਿਆ, ਫਿਰ ਤੜਕੇ ਵਿੱਚ ਅਲੱਗ ਅਦਰਕ, ਹਰੀ ਮਿਰਚ ਤੇ ਮਤਲਬ ਮਸਾਲਾ ਵਗੈਰਾ।
ਦੋ ਵਾਰੀ ਹੋ ਗਿਆ ਮਤਲਬ।
ਹਾਂਜੀ, ਦੋ ਵਾਰ ਪਾਉਣਾ ਮੈਂ।
ਅੱਛਾ।
ਹਾਂਜੀ, ਇੱਕ ਵਾਰ ਨਹੀਂ।
ਉਹ ਪਹਿਲਾਂ ਵਿੱਚ ਜਿਹੜਾ ਰਿੱਝ ਜਾਣਾ ਉਸਨੇ, ਉਹ ਅਲੱਗ ਟੇਸਟ ਦਊਗਾ ਹੈਂ।
ਹਾਂਜੀ, ਉਸ ਤੋਂ ਬਾਅਦ ਉਹਦਾ ਅਲੱਗ ਟੇਸਟ, ਜਿਹੜੀ ਆਪਾਂ ਨੇ ਬਾਅਦ ਚ ਬਣਾਉਣਾ ਹੈ, ਤੜਕਾ ਲਾਉਣਾ, ਉਹਦੇ ਵਿੱਚ ਅਲੱਗ ਕੱਟਣਾ।
ਹਾਂ। ਅੱਛਾ। ਹਾਂ।
ਹਾਂ, ਕਈ ਸਿੰਪਲ ਬਣਾਉਂਦੇ ਨੇ, ਏਦਾਂ ਹੀ ਦਾਲ ਧਰ ਦਿੰਦੇ ਵਿੱਚ ਹਲਦੀ ਔਰ ਨਮਕ ਪਾ ਕੇ ਬਸ ਸਿੰਪਲ, ਫਿਰ ਤੜਕਾ ਲਾਉਂਦੇ ਆ।
ਹਾਂ ਹਾਂ।
ਉਹ ਨਹੀਂ ਕੰਮ, ਮੈਂ ਵੀਰੇ ਸਾਰਾ ਕੁਛ ਪਹਿਲਾਂ ਵੀ ਪਾਉਂਦੀ ਆ ਸਾਰਾ ਪੀਸ ਕੇ।
ਅੱਛਾ ਅੱਛਾ ਅੱਛਾ।
ਹਾਂਜੀ, ਇਹ ਅਲੱਗ ਮੈਂ ਦੋ ਉਹਦੇ ਨਾਲ ਬਣਾਉਂਦੀ ਆ।
ਹੂੰ। ਲੈ ਬਹੁਤ ਵਧੀਆ ਫਿਰ ਤਰੀਕਾ ਇਹ ਹੈ।
ਹਾਂਜੀ।
ਕਿੰਨੀ ਕੁ ਦੇਰ ਚ ਬਣ ਜਾਂਦੀ ਚੁੱਲ੍ਹੇ ਤੇ ਦਾਲ ਤੁਹਾਡੀ?
ਮੂੰਗੀ ਮਸਰੀ ਦੀ ਤਾਂ ਲੱਗ ਜਾਂਦਾ ਅੱਧਾ ਪੌਣਾ ਘੰਟਾ ਪਤੀਲੀ 'ਚ।
ਅੱਛਾ।
ਹਾਂਜੀ, ਮਾਹਾਂ ਦੀ ਲਾ ਜਾਂਦੇ ਆ ਦੋ ਘੰਟੇ।
ਜਿੱਦਣ ਮਾਹਾਂ ਦੀ ਬਣਾਉਂਗੇ ਨਾ, ਫੋਨ ਕਰ ਦਿਓ, ਆਪਾਂ ਆ ਜਾਂਗੇ। ਹਾਂ।
ਠੀਕ ਆ ਵੀਰੇ, ਉਹਦੇ ਵੀ ਸ਼ੂਟ ਕਰਿਓ ਫਿਰ ਤੁਸੀਂ।
ਹਾਂ, ਅਰੇ ਮਾਹਾਂ ਦੀ ਦਾਲ ਤਾਂ ਸ਼ੂਟ ਵੀ ਕਰਾਂਗੇ ਆਪਾਂ। ਮਾਹਾਂ ਦੀ ਦਾਲ ਖਾਣੀ ਹੈ ਅਸੀਂ ਬੇਸਿਕਲੀ। ਅਸਲ ਗੱਲ ਤਾਂ ਇਹ ਹੈ ਕਿ ਚੁੱਲ੍ਹੇ ਦੀ ਬਣੀ ਮਾਹਾਂ ਦੀ ਦਾਲ ਖਾਣੀ ਹੈ ਔਰ ਆਪਣੀ ਭੈਣ ਦੇ ਹੱਥ ਦੀ ਖਾਣੀ ਹੈ ਤਾਂ ਹੋਰ ਵੀ ਵੱਡੀ ਗੱਲ ਹੈ ਮੇਰੇ ਲਈ।
ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ, ਕੋਈ ਨੀ ਵੀਰੇ, ਜਦ ਹੁਣ ਤੁਸੀਂ ਆਏ ਭਰਾ ਬਣ ਗਏ।
ਹਾਂ। ਹਾਂ।
ਮੇਰਾ ਭਰਾ ਹੈ ਵੀ ਕੋਈ ਨੀ ਸੀਗਾ, ਤੇ ਪ੍ਰਮਾਤਮਾ ਨੇ ਤੁਹਾਡੇ ਨਾਲ ਮਿਲਾਤਾ, ਮੈਨੂੰ ਭਰਾ ਬਣਾਤਾ।
ਜੀ। ਵਾਹ।
ਹਾਂਜੀ, ਹੋਰ।
ਇਹ ਦੁਨੀਆ ਦੇਖੋ ਜੀ ਗੋਲ ਹੈ, ਕਿਤੇ ਨਾ ਕਿਤੇ ਰੂਹਾਂ ਮਿਲ ਜਾਂਦੀਆਂ, ਘੁੰਮਦੀਆਂ ਫਿਰਦੀਆਂ ਆਪਸ 'ਚ, ਹੈ ਨਾ।
ਹਾਂਜੀ ਹਾਂਜੀ ਹਾਂਜੀ।
ਵਾਹ। ਉਹ ਉਬਲ ਗਿਆ ਪਾਣੀ?
ਨਹੀਂ ਵੀਰੇ, ਪਾਣੀ ਧਰਨਾ ਮੈਂ ਥੋੜਾ ਜਿਹਾ। ਜੱਸੂ, ਲੈ ਕੇ ਆਈ ਪੁੱਤ, ਦੁੱਧ ਲਿਆਈ। ਥੋੜਾ ਜਿਹਾ ਲਾ ਦੇਣਾ।
ਹਾਂ। ਅੱਛਾ, ਇਹਦੇ 'ਚ ਚਾਹੇ ਦੇਖੋ ਟਾਈਮ ਨਾਲ ਬਣਦੀ ਹੈ, ਦੇਰ ਲੱਗਦੀ ਥੋੜ੍ਹੀ ਜਿਹੀ, ਪਰ ਚੁੱਲ੍ਹੇ ਦਾ ਨਜ਼ਾਰਾ ਕੁਛ ਹੋਰ ਹੀ ਹੈ।
ਟਾਈਮ ਲੱਗਦਾ ਜੀ, ਹਾਂਜੀ ਇਹਦੇ ਪਰ। ਹਾਂਜੀ ਹਾਂਜੀ।
ਹੂੰ।
ਲੱਗਣ
ਇਹ ਚੁੱਲ੍ਹਾ ਦੋ ਮੂੰਹਾਂ ਵਾਲਾ ਵੀ ਬਣ ਜਾਂਦਾ, ਉੱਪਰ ਨੂੰ ਦੋ ਮੂੰਹ ਬਣ ਜਾਂਦੇ।
ਬਣਾਏ ਹੋਏ ਤੇ ਜੀ ਮੈਂ ਪਹਿਲਾਂ, ਜਿੱਦਾਂ ਤੁਸੀਂ ਮੇਰੀ ਵੀਡੀਓ ਦੇਖੀ ਹੋਣੀ ਵੀਰੇ, ਸਟੋਵ ਸਟੋਵ ਉੱਦਾਂ ਬਣਾਏ ਹੋਏ ਹਨ ਚੁੱਲ੍ਹਾ, ਮੈਂ ਤੁਹਾਨੂੰ ਦਿਖਾਉਂਗੀ ਜਿਹੜੀ ਉਹਦੇ ਉੱਪਰ ਪਾਈ ਹੋਈ ਮੈਂ।
ਅੱਛਾ। ਹਾਂ।
ਦੱਸੋ ਨਹੀਂ ਪੁੱਤ।
ਅੱਛਾ, ਦੋ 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 ਮੂੰਹ ਬਣ ਜਾਂਦੇ।
ਮਲਿਕਾ ਸ਼ਿੰਮੀ ਤੇ, ਹਾਂਜੀ।
ਅੱਛਾ ਅੱਛਾ। ਹੂੰ।
ਮਲਿਕਾ ਸ਼ਿੰਮੀ ਤੇ ਬਣਾਇਆ ਹੋਇਆ ਪਾਇਆ ਹੈ ਵੀਰੇ ਮੈਂ ਚੁੱਲ੍ਹਾ ਉਹ।
ਅੱਛਾ।
ਹਾਂਜੀ, ਉਹਦੀ ਵੀਡੀਓ ਦੇਖਿਓ ਤੁਸੀਂ ਉਹ।
ਉਹ ਚੁੱਲ੍ਹਾ ਦੋ, ਅੱਛਾ, ਜੇ ਚੁੱਲ੍ਹਾ ਬਣਾਉਣਾ ਹੋਵੇ ਕਿੰਨਾ ਕੁ ਖਰਚਾ ਆ ਜਾਊਗਾ?
ਚੁੱਲ੍ਹੇ ਪਰ ਤਾਂ ਕੁਛ ਨਹੀਂ ਆਉਂਦਾ ਵੀਰੇ, ਮਿੱਟੀ ਔਰ ਇੱਟਾਂ ਦੀ ਲੋੜ ਪੈਂਦੀ ਹੈ।
ਬਾਕੀ ਮਿਹਨਤਾਨਾ ਤਾਂ ਹੈਗਾ।
ਹਾਂਜੀ, ਬਾਕੀ ਮਿਹਨਤ ਹੈ ਜੀ।
ਹਾਂ, ਨਹੀਂ ਇੱਕ ਅੱਧਾ ਚੁੱਲ੍ਹਾ ਵੀ ਬਣਾਉਂਦੇ ਹਾਂ ਤੁਹਾਡੇ ਤੋਂ।
ਹਾਂਜੀ।
ਮੇਰਾ ਇੱਕ ਪੁਰਾਣਾ ਮਕਾਨ ਹੈਗਾ, ਮੈਂ ਉੱਥੇ ਚਾਹੁੰਦਾ ਕਿ ਇੱਕ ਚੁੱਲ੍ਹਾ ਬਣਾਵਾਂ।
ਅੱਛਾ ਜੀ।
ਇੱਦਾਂ ਦੀ ਰਸੋਈ ਵੀ ਨਾਲੇ ਦੇਸੀ ਬਣਾ ਲਾਂਗੇ ਅਤੇ ਨਾਲੇ ਚੁੱਲ੍ਹਾ ਵੀ ਬਣਾ ਲਾਂਗੇ, ਫਿਰ ਤੁਹਾਨੂੰ ਉੱਥੇ ਬੁਲਾਵਾਂਗੇ।
ਹਾਂਜੀ ਹਾਂਜੀ। ਠੀਕ ਆ, ਕੋਈ ਨਾ ਵੀਰੇ ਜੀ, ਆ ਜਾਂਗੇ ਅਸੀਂ।
ਹਾਂ, ਉੱਥੇ ਫਿਰ ਦਾਲ ਤੁਹਾਡੇ ਤੋਂ ਹੀ ਬਣਵਾਉਣੀ ਪਰ ਮੈਂ।
ਠੀਕ ਆ ਜੀ, ਕੋਈ।
ਦਾਲ ਦਾ ਤਰੀਕਾ ਜਿਹੜਾ ਤੁਸੀਂ ਦੱਸਿਆ ਨਾ ਕਿ ਡਬਲ ਤੜਕਾ ਹੋ ਗਿਆ ਇੱਕ ਤਰ੍ਹਾਂ ਨਾਲ।
ਹਾਂਜੀ। ਹਾਂਜੀ, ਡਬਲ ਤੜਕਾ।
ਆ
ਕਿਉਂ ਦੇਖੋ ਵੀਰੇ, ਜੇ ਆਪਾਂ ਪਹਿਲਾਂ ਇਦਾਂ ਸਿੰਪਲ ਬਣਾਉਂਦੇ ਆ, ਸਾਡੇ ਖਾਂਦਾ ਨਹੀਂ ਕੋਈ ਏਦਾਂ।
ਹਾਂ।
ਕਹਿੰਦੇ ਵੀ ਫਿੱਕੀ ਫਿੱਕੀ ਜੀ, ਖਾਂਦੇ ਨਹੀਂ ਹੈਗੇ।
ਹਾਂ।
ਉਹਨਾਂ ਨੂੰ ਚਾਹੀਦੀ ਵਧੀਆ ਐਨ ਬਣਾਈ ਹੋਈ, ਮਤਲਬ ਲੂਣ ਮਿਰਚ ਵਧੀਆ ਬਣਾ ਕੇ ਪਾਇਆ ਹੋਇਆ ਹੋਵੇ।
ਵਾਹ।
ਤਾਂ ਕਰਕੇ ਉਹ ਕਹਿੰਦੇ, ਬੱਚੇ ਕਹਿੰਦੇ ਅਸੀਂ ਖਾਣੀ ਨਹੀਂ ਏਦਾਂ।
ਹੂੰ। ਜੀ।
ਅੱਗੇ ਨਹੀਂ ਬਲਦੀ ਅੱਜ ਤਾਂ।
ਅੱਜ ਅੱਗ ਨਹੀਂ ਬਲ ਰਹੀ?
ਅੱਗੇ ਤਾਂ ਇੰਨੇ ਭਾਂਬੜ ਬਲਦੇ ਹੁੰਦੇ ਆ।
ਅੱਛਾ, ਅੱਜ ਕਨਫਿਊਜ਼ ਤਾਂ ਨਹੀਂ ਹੋ ਗਏ ਕੈਮਰੇ ਨੂੰ ਦੇਖ ਕੇ?
ਹਾਂਜੀ। ਨਹੀਂ, ਕਿਆ ਪਤਾ। ਦੱਸੋ ਡੱਕੇ ਫੜਾਈ ਪੁੱਤ।
ਐਦਾਂ ਵੀ ਹੋ ਜਾਂਦਾ, ਕੈਮਰੇ ਨੂੰ ਦੇਖ ਕੇ ਕਈ ਵਾਰੀ ਕਨਫਿਊਜ਼ ਹੋ ਜਾਂਦਾ ਬੰਦਾ।
ਹਾਂਜੀ ਹਾਂਜੀ।
ਹਾਂ,
ਲੈ ਪੁੱਤ ਦੇ। ਇਹਨਾਂ ਨਾਲ ਬਲੂਗੀ ਅੱਗ ਹੁਣ। ਉਹ ਤੱਥਿਆਂ ਜਿਹਾ ਨੂੰ ਵੀਰੇ ਅੱਗ ਨਹੀਂ ਨਾ ਲੱਗਦੀ ਹੈਗੀ।
ਹੁਣ ਬਲੂਗੀ ਅੱਗ। ਹਾਂ,
ਹਾਂਜੀ।
ਆ ਜਿਹੜਾ ਚੁੱਲ੍ਹਾ ਤੁਸੀਂ ਚਲਾ ਰਹੇ ਨਾ ਜੀ, ਇਹ ਬਾਲ ਰਹੇ ਹੈ, ਇਹ ਦੇਖ ਕੇ ਤੁਹਾਡੇ ਕੋਲ ਬੈਠ ਕੇ ਉਹ ਪੁਰਾਣਾ ਸਮਾਂ ਯਾਦ ਆ ਗਿਆ। ਮੇਰੇ ਮਾਤਾ ਜੀ ਇਸ ਤਰ੍ਹਾਂ ਹੀ ਬਾਲਣ ਇਕੱਠਾ ਕਰਕੇ ਲਿਆਉਂਦੇ ਹੁੰਦੇ ਸੀਗੇ, ਅਸੀਂ ਛੋਟੇ ਛੋਟੇ ਹੁੰਦੇ ਸੀਗੇ ਤੇ ਉਹ ਬਾਲਣ ਇਕੱਠਾ ਕਰਕੇ ਚੁੱਲ੍ਹਾ ਬਾਲਣਾ।
ਹਾਂਜੀ।
ਉਹ ਸਮਾਂ ਜਿਹੜਾ ਉਦੋਂ ਤਾਂ ਲੱਗਦਾ ਸੀ ਸਾਨੂੰ ਕਿ ਤੰਗੀਆਂ ਤੁਸਤੀਆਂ ਦੇ ਵਿੱਚ ਹੈਗੇ ਅਸੀਂ, ਪਰ ਉਹ ਹੁਣ ਸਮਾਂ ਜ਼ਿਆਦਾ ਯਾਦ ਆਉਂਦਾ, ਉਹ ਜ਼ਿਆਦਾ ਵਧੀਆ ਲੱਗਦਾ।
ਹਾਂਜੀ। ਹਾਂਜੀ।
ਅੱਜ ਅੱਜ ਦਾ ਅੱਜ ਦੀ ਰਸੋਈ ਜਿਹੜੀ ਹੈ ਸਾਨੂੰ ਚੰਗੀ ਨਹੀਂ ਲੱਗਦੀ, ਆਹ ਸਿਸਟਮ ਜ਼ਿਆਦਾ ਵਧੀਆ ਲੱਗਦਾ।
ਹਾਂਜੀ।
ਇਹ ਤੁਹਾਡੇ ਕੋਲ ਆ ਕੇ ਨਾ ਉਹ ਯਾਦ ਆ ਗਿਆ ਸਾਰਾ ਸਿਸਟਮ।
ਹਾਂ
ਚਾਹ ਵੈਸੇ ਪੀਣੀ ਨਹੀਂ ਸੀ, ਸ਼ਾਮ ਨੂੰ ਪੀਂਦੇ ਨਹੀਂ ਚਾਹ ਸੀ, ਪਰ ਅੱਜ ਤੁਸੀਂ ਇੰਨੇ ਪਿਆਰ ਦੇ ਨਾਲ ਆਪਣੇ ਭਰਾ ਨੂੰ ਚਾਹ ਪਿਲਾ ਰਹੇ ਹੈ ਤੇ ਨਾਲੇ ਮੈਂ ਕਿਹਾ ਚੁੱਲ੍ਹਾ ਵੀ ਦੇਖ ਲਈਏ, ਇੱਕ ਵੀਡੀਓ ਵੀ ਸ਼ੂਟ ਕਰ ਲਈਏ ਤੇ ਚਾਹ ਹੁਣ ਇੱਥੇ ਪੀ ਕੇ ਹੀ ਜਾਵਾਂਗੇ। ਤੁਹਾਨੂੰ ਪਤਾ ਹੈ ਜਿਹੜੇ ਵੀਡੀਓ ਹੈ ਪਾਕਿਸਤਾਨ ਤੱਕ ਵੀ ਜਾਂਦੇ ਆ, ਲਹਿੰਦੇ ਪੰਜਾਬ ਤੱਕ, ਕੈਨੇਡਾ ਤੱਕ, ਇਟਲੀ ਤੱਕ, ਸਭ ਥਾਂ ਤੇ ਜਾਂਦੇ ਆ। ਇਹ ਤੁਸੀਂ ਇਹ ਸਟਾਈਲ ਵੀ ਜਿਹੜਾ ਕਿਚਨ ਦਾ ਪਾਕਿਸਤਾਨੀ ਬਣਾਇਆ ਹੈ ਨਾ?
ਹਾਂਜੀ। ਹਾਂਜੀ, ਉਹੀ ਬਣਾਇਆ। ਮੈਂ ਦੇਖੀ ਪਾਕਿਸਤਾਨੀ ਵੀਡੀਓ ਵੀਰੇ।
ਅੱਛਾ।
ਹਾਂਜੀ, ਮੈਨੂੰ ਦੇਖ ਕੇ ਹੀ ਉੱਥੇ ਤੇ ਸ਼ੌਂਕ ਬਹੁਤ ਹੋਇਆ। ਮੈਂ ਕਿਹਾ ਵੀ ਕਿੰਨੀਆਂ ਵਧੀਆ ਬਣਾਉਂਦੇ ਆ ਨਾ ਪਾਕਿਸਤਾਨ 'ਚ, ਐਦਾਂ ਦੀ ਵੀਡੀਓ ਹੁੰਦੀਆਂ ਵੀਰੇ ਸਾਰੀਆਂ ਰਸੋਈਆਂ ਉੱਧਰ।
ਹਾਂ ਹਾਂ,
ਹਾਂਜੀ, ਤੇ ਮੈਨੂੰ ਵੀ ਮੈਂ ਕਿਹਾ ਵੀ ਐਦਾਂ ਦੀ ਬਣਾ ਕੇ ਦੇਖਾਂ, ਮਨ ਵਿੱਚ ਇਹ ਸੋਚ ਲਿਆ।
ਬਣ ਗਈ ਬਸ।
ਹਾਂਜੀ, ਮੈਂ ਕਿਹਾ ਦੇਖਦੀ ਹਾਂ ਬਣਾ ਕੇ, ਜੇ ਬਣ ਗਈ ਪਰਮਾਤਮਾ ਦੇ ਹੱਥ 'ਚ ਆ ਹਨਾ। ਸ਼ੱਕ ਤਾਂ ਕਹਿੰਦੇ ਵੀਰੇ ਜੇ ਆਪਾਂ ਨੈਗੇਟਿਵ ਸੋਚਦੇ ਹਾਂ ਤਾਂ ਆਪਣੇ ਨਾਲ ਨੈਗੇਟਿਵ ਜ਼ਰੂਰ ਹੁੰਦਾ।
ਹਾਂ ਹਾਂ
ਜੇ ਆਪਾਂ ਸੋਚੋ ਵੀ ਪੋਜ਼ੀਟਿਵ ਕਰਨਾ ਹੀ ਕਰਨੀ ਹੈ ਇਹ ਕੰਮ, ਮਨ 'ਚ ਧਾਰ ਲਓ ਵੀ ਇਹ ਕਰਨਾ, ਤਾਂ ਉਹ ਕੰਮ ਹੋਰ ਵਧੀਆ ਹੁੰਦਾ ਜਾਈ ਜਾਂਦਾ।
ਹਾਂ।
ਪੋਚਾ ਫੇਰ ਦੇਣਾ ਬਸ। ਮੇਰੇ ਦਿਮਾਗ ਵਿੱਚ ਜੇ ਮੈਂ ਕੁਛ ਬਣਾਉਣ ਬੈਠਣਾ ਤਾਂ ਮੇਰੇ ਮਨ 'ਚ ਐ ਸੋਚੀ ਜਾਣਾ ਮੈਂ ਬੈਠੀ ਨੇ ਵੀ ਆਹ ਚੀਜ਼ ਇੱਥੇ ਤੇ ਇੱਦਾਂ ਕਰਦਾ, ਆਹ ਚੀਜ਼ ਇੱਦਾਂ ਕਰਦਾ ਹਨਾ।
ਹੂੰ ਹੂੰ।
ਮੈਨੂੰ ਇਹ ਰਹਿੰਦਾ ਤਾਂ ਵੀਰੇ, ਮੈਂ ਕਿਹਾ ਚੱਲ ਕਰਦੀ ਹਾਂ ਕਰਦੀ ਹਾਂ, ਬਸ ਮਨ 'ਚ।
ਨਹੀਂ, ਗੱਲ ਤੁਸੀਂ ਕਹੀ ਹੈ ਵੀ ਸਹੀ, ਵੀ ਜੇ ਪੋਜ਼ੀਟਿਵ ਸੋਚੀਏ ਤਾਂ ਫਿਰ ਪੋਜ਼ੀਟਿਵ ਹੀ ਹੁੰਦਾ।
ਹਾਂਜੀ।
ਹੂੰ।
ਜੇ ਨੈਗੇਟਿਵ ਜੇ ਨੈਗੇਟਿਵ ਸੋਚਦੇ ਹਾਂ ਤਾਂ ਨੈਗੇਟਿਵ ਹੀ ਹੁੰਦਾ। ਜੇ ਆਪਾਂ ਸੋਚ ਲਈਏ ਵੀ ਆਹ ਕੰਮ ਆਪਾਂ ਨੇ ਕਰਨਾ ਹੀ ਕਰਨਾ ਹੈ, ਜੇ ਆਪਾਂ ਵੀਰੇ ਉਹਨੂੰ ਐਂ ਕਹਿ ਦਈਏ ਨਾ ਵੀ ਆਹ ਕੰਮ ਆਪਾਂ ਨੇ ਕਰਨਾ ਨਹੀਂ, ਤਾਂ ਉਹ ਬਿਲਕੁਲ ਹੋਣਾ ਹੀ ਨਹੀਂ ਆਪਣਾ ਕੰਮ।
ਹਾਂ ਹਾਂ।
ਮਨ ਚ ਬੇਸ਼ੱਕ ਤੁਸੀਂ ਦੇਖ ਲਿਓ, ਹੁੰਦਾ ਹੀ ਨਹੀਂ ਉਹ ਕੰਮ।
ਪੰਜਾਬੀ 'ਚ ਕਹਿੰਦੇ ਨੀਤਾਂ ਨੂੰ ਮੁਰਾਦਾਂ, ਹਨਾ?
ਹਾਂਜੀ ਹਾਂਜੀ। ਜੇ ਆਪਾਂ ਕਹਿ ਦਈਏ ਵੀ ਕੰਮ ਇਹ ਕਰਨਾ ਹੀ ਕਰਨਾ ਹੈ, ਚਾਹੇ ਜਿੱਕਣਾ ਮਰਜ਼ੀ ਕਰੀਏ, ਉਹ ਕੰਮ ਹੋ ਕੇ ਹੀ ਖੜੂਗਾ ਫਿਰ। ਹਾਂਜੀ, ਉਹ ਹੁੰਦਾ ਹੀ ਹੈ, ਜ਼ਰੂਰ ਹੁੰਦਾ ਇਹ।
ਹਾਂ,
ਮੈਂ ਮੇਰੇ ਨਾਲ ਤਾਂ ਹੋਇਆ ਹੋਇਆ ਵੀਰੇ, ਮੈਂ ਦੇਖਿਆ ਹੋਇਆ ਵੀ ਇਹ ਕਰਨਾ।
ਇਹ ਗੱਲ ਬਿਲਕੁਲ ਸਹੀ ਹੈ।
ਹਾਂਜੀ।
ਇਹ ਸਾਰਿਆਂ ਨਾਲ ਹੁੰਦਾ ਜੇ ਇਹ ਸੋਚਿਆ ਜਾਵੇ ਨਾ ਧਿਆਨ ਨਾਲ। ਕਈ ਵਾਰ ਅਸੀਂ ਕੋਈ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਨੰਨਾ ਪਾਉਣ ਵਾਲੇ ਵੀ ਬਹੁਤ ਆ ਜਾਂਦੇ ਆ ਵੀ ਹੋਣਾ ਨਹੀਂ, ਕਰਨਾ ਨਹੀਂ ਜੀ, ਤੇਰੇ ਤੇ ਤੂੰ ਕਿਆ ਕਰ ਲੈਣਾ, ਐਦਾਂ ਵੀ ਕਹਿੰਦੇ ਬਹੁਤ ਲੋਕ।
ਹਾਂਜੀ। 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 ਹਾਂਜੀ, ਕਹਿੰਦੇ ਆ ਜੀ।
ਵੀ ਤੇ ਤੇਰੇ ਤੇ ਕੱਖ ਨਹੀਂ ਹੋਣਾ, ਤੂੰ ਕਿਸ ਤਰ੍ਹਾਂ ਕਰੂੰਗਾ ਜੀ, ਚੰਗਾ ਨਹੀਂ ਲੱਗਦਾ ਜੀ ਇਹ।
ਹਾਂਜੀ ਹਾਂਜੀ।
ਅੱਜ ਕੱਲ੍ਹ ਇਹ ਵੀ ਰਿਵਾਜ ਹੈ।
ਰਿਵਾਜ ਹੈ ਜੀ। ਜੇ ਹੁਣ ਆਪਾਂ ਲੋਕਾਂ ਦੀ ਗੱਲਾਂ ਵੱਲ ਵੀ ਨਾ ਧਿਆਨ ਦੇਵਾਂਗੇ, ਲੋਕਾਂ ਨੇ ਤਾਂ ਕਹਿਣਾ ਲੈ ਇਹ ਤੇ ਕਿੱਥੇ ਕੰਮ ਹੋਣਾ, ਤਾਂ ਸਮਕਾ ਤੋਂ ਉਲਟਾ ਕਰਕੇ ਦਿਖਾਓ ਅਗਲੇ ਨੂੰ ਵੀ ਲੈ ਤੁਸੀਂ ਕਿਹਾ ਸੀਗਾ ਮੈਂ ਕਰਤਾ।
ਹਾਂ ਹਾਂ,
ਹਾਂਜੀ, ਇਹ ਕਰਕੇ ਦਿਖਾਓ ਨਾ ਉਲਟਾ ਅਗਲੇ ਨੂੰ।
ਨਹੀਂ, ਆਹ ਬਹੁਤ ਵਧੀਆ ਕਰਕੇ ਦਿਖਾ, ਤੁਹਾਡੀ ਸੋਚ ਵਧੀਆ, ਸੋਚ ਵਧੀਆ ਤੁਹਾਡੀ, ਤੁਹਾਡੀ ਸੋਚ ਵਧੀਆ।
ਹਾਂਜੀ। ਜੱਸੂ ਡੋਰੀ ਲਿਆਈ।
ਕਿਆ ਕਿਆ ਮੰਗਾਇਆ ਤੁਸੀਂ?
ਮੈਂ ਡੋਰੀ ਜੀ ਮੰਗਾਈ ਹੈ।
ਡੋਰੀ ਕਹਿੰਦੇ ਉਸ ਨੂੰ?
ਹਾਂਜੀ, ਇੱਕ ਪੌਣਾ ਲਿਆ ਦੇ ਪੁੱਤ।
ਉਹ ਡੋਰੀ ਕਿਆ ਚੀਜ਼ ਹੈ?
ਕੱਪ ਵੀ ਆਹ ਹਲਾਉਣੇ ਨੂੰ।
ਅੱਛਾ, ਹਿਲਾਉਣੇ ਨੂੰ ਡੋਰੀ, ਉਹ ਤਾਂ ਦਿਖਾਣੀ ਹੈ, ਉਹ ਬਹੁਤ ਵਧੀਆ ਚੀਜ਼ ਹੈ।
ਹਾਂਜੀ। ਅੱਛਾ ਜੀ। ਇੱਕ ਚਾਹ ਪੁੰਡੀ ਲਿਆ ਦੇ, ਦੋ ਕੱਪ ਲਿਆ ਪੁੱਤ, ਦੋ ਤਿੰਨ।
ਅੱਛਾ, ਡੋਰੀ ਹੁੰਦੀ ਆ ਉਹ ਹੈ।
ਹਾਂਜੀ।
ਹਾਂ, ਲਓ, ਉਹ ਅੱਜ ਕੱਲ੍ਹ ਤਾਂ ਰਸੋਈਆਂ 'ਚ ਹੈ ਹੀ ਨਹੀਂ।
ਹਾਂਜੀ।
ਆਪਾਂ ਤੁਹਾਡੀ ਰਸੋਈ 'ਚ ਡੋਰੀ ਦਿਖਾਣੀ ਬੜੇ ਸਾਲਾਂ ਬਾਅਦ। ਕਈਆਂ ਨੇ ਵੀਡੀਓ 'ਚ ਦੇਖ ਕੇ ਨਾ ਬਹੁਤ ਕੁਝ ਕਮੈਂਟ ਕਰਨੇ ਆ ਇਹ ਵੀ ਯਾਦ ਆ ਜਾਣਾ ਉਹਨਾਂ ਨੂੰ।
ਹਾਂਜੀ। ਟਰੇ ਵੀ ਲਿਆਉਂਦੀ।
ਨਾ, ਟਰੇ ਦੀ ਲੋੜ ਨਹੀਂ ਹੈ, ਆਪਾਂ ਦੇਸੀ ਬੰਦੇ ਇੱਥੇ ਬੈਠ ਕੇ ਚਾਹ ਪੀਣੀ ਤੁਹਾਡੇ ਕੋਲ।
ਆਏ ਵੀ।
ਆਹ ਹੈ ਡੋਰੀ ਹੈ।
ਹਾਂਜੀ।
ਹਾਂ, ਅੱਛਾ, ਆਹ ਹੈ ਡੋਰੀ।
ਹਾਂਜੀ।
ਹਾਂ, ਆਹ ਡੋਰੀ ਚੱਲ ਰਹੀ ਹੈ, ਕਮਾਲ ਹੈ। ਹਾਂ, ਠੀਕ ਹੈ। ਅੱਛਾ, ਇਹਦੀ ਆਹ ਜਿਹੜੀ ਤੁਸੀਂ ਡੋਰੀ ਹੈ ਨਾ, ਮੈਨੂੰ ਦੇਖ ਕੇ ਐਂ ਲੱਗਿਆ, ਸਹੀ ਕਹਿਣਾ ਮੈਂ ਵੀ ਮੈਂ ਆਪਣੇ ਘਰ 'ਚ ਹੀ ਲੈ ਕੇ ਜਾਣੀ ਇਹ ਡੋਰੀ। ਹਾਂ, ਉਹ ਅਸੀਂ ਚਮਚ ਨਾਲ ਹਿਲਾਉਂਦੇ ਰਹਿੰਦੇ ਨਾ, ਉਹ ਚੰਗਾ ਜਿਹਾ ਨਹੀਂ ਬਣਦੀ ਗੱਲ।
ਹਾਂਜੀ, ਬਿਲਕੁਲ ਵੀ ਲਿਆਉਣੀ ਆ। ਹਾਂਜੀ, ਇਹ ਇਹ ਲੈ ਕੇ ਜਾਇਓ ਤੁਸੀਂ। ਇਹ ਪਤਾ ਕਿੰਨੇ ਵੀਹ ਪੰਜਾਹ ਦੀ ਆ ਜਾਣੀ ਬਸ।
ਹਾਂ, ਨਾ, ਪਰ ਹੈ ਬੜੀ ਵਧੀਆ ਚੀਜ਼ ਹੈ ਇਹ।
ਹਾਂਜੀ ਹਾਂਜੀ।
ਸਾਰੀ ਚਾਹ ਦਾਲ ਦੂਲ ਨੂੰ ਵੀ ਇਹ ਘੁਮਾਈ ਜਾ ਸਕਦੀ ਹੈ ਨਾ।
ਹਾਂਜੀ, ਦਾਲ ਵੀ ਜਿਹੜਾ ਕੁਛ ਮਰਜ਼ੀ ਕਰ ਲਓ ਇਹਦੇ ਨਾਲ। ਅਸੀਂ ਬਸ ਚਾਹ ਨੂੰ ਲਾਈ ਹੋਈ ਇਹ ਦੁੱਧ ਨੂੰ।
ਹਾਂ, ਨਹੀਂ, ਚਾਹ ਤੇ ਦੁੱਧ ਨੂੰ ਬਹੁਤ ਵਧੀਆ ਚੀਜ਼ ਲੱਗੀ ਮੈਨੂੰ ਇਹ।
ਹਾਂਜੀ, ਚਾਹ ਚਾਹ ਤੇ ਦੁੱਧ ਆਪਣਾ। ਹੁਣ ਕਿਹੜਾ ਉਹ ਵੈਸੇ ਡੰਡੀ ਵਾਲੇ ਤਾਂ ਹੁੰਦੇ ਆ ਵੀਰੇ, ਜਿਹੜੇ ਫੜਨੇ ਵਾਲੇ ਹੁੰਦੇ ਆ।
ਹਾਂ,
ਅਸੀਂ ਇਹਦੇ ਨਾਲ ਕਰਦੇ ਆ, ਨਿਆਣਿਆਂ ਤੇ ਕਈ ਵਾਰ ਨਹੀਂ ਪੈਂਦੀ ਚਾਹ, ਇਹਦੇ ਨਾਲ ਪਾ ਲੈਂਦੇ ਆ ਡੋਰੀ ਨਾਲ।
ਲਾ, ਬੜੇ ਚਿਰਾਂ ਬਾਅਦ ਦੇਸੀ ਚੁੱਲ੍ਹੇ ਤੇ ਚਾਹ ਬਣਦੀ ਪੀ ਰਹੇ। ਚਾਹ ਕਿਆ, ਮਤਲਬ ਕੋਈ ਸਮਾਨ ਖਾਧਾ ਹੀ ਨਹੀਂ ਆ, ਬਹੁਤ ਵਧੀਆ ਲੱਗਿਆ। ਬੜੇ ਚਿਰਾਂ ਬਾਅਦ ਦੇਖੋ ਦੇਸੀ ਮਾਹੌਲ 'ਚ ਬੈਠ ਕੇ ਚਾਹ ਪੀ ਰਹੇ ਹਾਂ, ਬਹੁਤ ਸੋਹਣਾ ਲੱਗਿਆ ਔਰ ਬੜੇ ਪਿਆਰ ਨਾਲ ਤੁਸੀਂ ਬਣਾਈ ਹੈ ਚਾਹ, ਬਹੁਤ ਵਧੀਆ, ਕਮਾਲ ਦੀ ਗੱਲ ਹੈ ਜੀ। ਹਾਂ, ਅੱਛਾ, ਹੁਣ ਡੋਰੀ ਨਾਲੇ ਪਾਉਣੀ ਤੁਸੀਂ ਹੈਂ?
ਹਾਂਜੀ, ਡੋਰੀ ਨਾਲੇ।
ਅੱਛਾ, ਹਾਂ, ਅੱਛਾ, ਪਹਿਲਾਂ ਗਲਾਸ ਪਾ ਲੈਣੀ ਹੈ, ਫੇਰ ਕੱਪਾਂ 'ਚ ਪਾਉਣੀ ਹੈ, ਸਿੱਧੀ ਕੱਪਾਂ 'ਚ ਨਹੀਂ ਪਾਉਣੀ।
ਫੇਰ ਕੱਪਾਂ 'ਚ ਪਾਉ। ਹਾਂਜੀ। ਨਹੀਂ, ਫੇਰ ਕੱਪਾਂ ਲਿਬੜ ਜਾਂਦੇ ਆ ਨਾ ਆਲੇ ਦੁਆਲੇ ਦੇ।
ਅੱਛਾ, ਲਿਬੜਨ ਨਹੀਂ ਦੇਣੇ।
ਹਾਂਜੀ ਹਾਂ।
ਅੱਛਾ ਅੱਛਾ ਅੱਛਾ, ਹਾਂ, ਆ ਪੰਜ ਸੱਤ ਮਿੰਟ ਲੱਗੇ ਚੁੱਲ੍ਹੇ ਤੇ, ਹਨਾ?
ਹਾਂਜੀ, ਬਸ ਇੰਨਾ ਕੁ ਟਾਈਮ ਲੱਗਦਾ, ਪਹਿਲਾਂ ਅੱਗ ਨਹੀਂ ਨਾ ਬਲੀ ਹੈਗੀ।
ਥੋੜ੍ਹੀ ਥੋੜ੍ਹੀ, ਬਸ ਥੋੜ੍ਹੀ ਥੋੜ੍ਹੀ, ਹਾਂ
ਜੇ ਅੱਗ ਬਲ ਜਾਂਦੀ ਵੀਰੇ ਫਿਰ ਤਾਂ ਬਸ ਛੇਤੀ ਬਣ ਜਾਣੀ ਸੀਗੀ।
ਹਾਂ। ਲਓ ਜੀ, ਆਹ ਦੇਸੀ ਚਾਹ ਦੇਸੀ ਤਰੀਕੇ ਨਾਲ ਦੇਸੀ ਚੁੱਲ੍ਹੇ ਤੇ ਬਣੀ ਹੋਈ, ਔਰ ਸੰਧੂਆਂ ਦੇ ਵਿੱਚ ਅਸੀਂ ਮਨਪ੍ਰੀਤ ਕੌਰ ਭੈਣ ਦੇ ਘਰ ਦੇ ਵਿੱਚ ਰਸੋਈ ਦਾ ਸ਼ੂਟ ਕਰਨ ਆਏ ਤੇ ਬੜੇ ਪਿਆਰ ਦੇ ਨਾਲ ਆ ਦੇਸੀ ਜਿਹੇ ਚੁੱਲ੍ਹੇ ਤੇ ਉਹਨਾਂ ਨੇ ਚਾਹ ਪਿਲਾਈ। ਬਹੁਤ ਵਧੀਆ ਜੀ, ਬਹੁਤ ਚੰਗਾ ਲੱਗਿਆ ਜੀ।
Thank you ਵੀਰੇ।
ਤੁਹਾਡਾ ਵੀ।
ਵਾਹ, ਕਮਾਲ ਕਰਤਾ।
ਠੀਕ ਹੈ ਵੀਰੇ।
ਬਹੁਤ ਵਧੀਆ, ਬਹੁਤ ਵਧੀਆ।
ਮੈਂ ਤਾਂ ਕੋਈ ਮਸਾਲਾ ਵੀ ਨਹੀਂ ਪਾਇਆ ਚਾਹ ਦੇ।
ਨਾ, ਇਹ 'ਚ ਸਭ ਕੁਝ ਆ ਗਿਆ।
ਅੱਛਾ ਜੀ।
ਬਹੁਤ ਵਧੀਆ, ਬਹੁਤ ਬਹੁਤ ਅੱਛਾ ਲੱਗਿਆ। ਔਰ ਸਭ ਤੋਂ ਵਧੀਆ ਗੱਲ ਹੈ ਕਿ ਆ ਜਿਹੜਾ ਯਾਦਾਂ ਕਈ ਤਾਜ਼ੀਆਂ ਹੋ ਗਈਆਂ ਨਾ।
ਹਾਂਜੀ ਹਾਂਜੀ ਹੋਰ।
ਹਾਂ, ਇਹ ਪੁਰਾਣੀਆਂ, ਇਹ ਉੱਨੀ ਸੌ ਸੱਤਰ, ਪਝੱਤਰ, ਅੱਸੀ ਸੰਨ ਦੇ ਵਿੱਚ ਅਸੀਂ ਚਲੇ ਗਏ ਦੁਬਾਰਾ।
ਹਾਂਜੀ ਹਾਂਜੀ ਹਾਂਜੀ।
ਹਾਂ
ਬਸ ਮੈਂ ਤਾਂ ਆਪ ਕਹਿੰਦੀ ਵੀ ਇਹ ਯਾਦਾਂ ਗਾਹਾਂ ਤੇ ਗਾਹਾਂ ਬਣੀਆਂ ਰਹਿਣ। ਹਾਂਜੀ। ਫਿਰ ਮਾਡਰਨ ਜ਼ਮਾਨੇ ਨੂੰ ਬੱਚਿਆਂ ਨੂੰ ਕੀ ਪਤਾ ਲੱਗੂਗਾ ਗਾਹਾਂ ਵਾਲਿਆਂ ਨੂੰ।
ਹਾਂ ਅ- ਹਾਂ।
ਹਾਂਜੀ, ਉਹਨਾਂ ਨੂੰ ਕੀ ਪਤਾ ਲੱਗੂ ਵੀ ਗਾਹਾਂ ਪਿੱਛੇ ਕੀ ਸੀਗਾ।
ਹੂੰ।
ਹੋਰ ਕੀ, ਤਾਂ ਹੀ ਤਾਂ ਮੈਂ ਇਹ ਬਣਾਈ ਹੈ, ਮੈਂ ਕਿਹਾ ਕੋਈ ਦੇਖੂ ਤਾਂ ਕਹੂਗੀ ਤਾਂ ਸਹੀ ਹਨਾ।
ਨਹੀਂ ਨਹੀਂ, ਬਹੁਤ ਵਧੀਆ ਚੀਜ਼ ਬਣਾਈ ਆ।
ਇਹ ਹਾਂਜੀ
ਜਿਹੜਾ ਤੁਸੀਂ ਅੱਜ ਕਿਚਨ ਦਿਖਾਈ ਨਾ, ਤੁਹਾਡੀ ਆਪਣੀ ਰਸੋਈ ਹੈ ਦੇਸੀ, ਇਸ ਦੇਸੀ ਰਸੋਈ ਨੇ ਮੈਨੂੰ ਪੂਰਾ ਇਸ ਗੱਲ ਦਾ ਯਕੀਨ ਹੈ ਕਿ ਇਹ ਵੀਡੀਓ ਬਹੁਤ ਦੁਨੀਆ ਤੱਕ ਜਾਏਗਾ ਤੇ ਲੋਕ ਤੁਹਾਨੂੰ ਇਹ ਦੇਸੀ ਕਿਚਨ ਬਣਾਉਣ ਲਈ, ਰਸੋਈ ਬਣਾਉਣ ਲਈ ਸੰਪਰਕ ਵੀ ਕਰਨਗੇ।
ਹਾਂਜੀ
ਅਸੀਂ ਚਾਹੁੰਦੇ ਹਾਂ ਕਿ ਸਾਡੇ ਚੈਨਲ ਦੇ ਜ਼ਰੀਏ ਜੇਕਰ ਕਿਸੇ ਦੀ ਜ਼ਿੰਦਗੀ ਬਦਲਦੀ ਹੈ, ਤੁਹਾਨੂੰ ਦੋ ਚਾਰ ਆਰਡਰ ਆਉਂਦੇ ਹੈ ਦੇਸੀ ਰਸੋਈ ਦੇ, ਤਾਂ ਕਿਆ ਵਧੀਆ ਹੋ ਸਕਦਾ।
ਹਾਂਜੀ ਹਾਂਜੀ।
ਇਸ ਕਰਕੇ ਨਾਲੇ ਵੀਡੀਓ ਸ਼ੂਟ ਕਰਕੇ ਨਾਲੇ ਭੈਣ ਭਰਾਵਾਂ ਦਾ ਮੇਲ ਹੁੰਦਾ ਹੁੰਦਾ ਨਾ ਜੀ, ਪਰਿਵਾਰ ਪਰਮਾਤਮਾ ਹੀ ਬਣਾਉਂਦਾ।
ਮੇਲ ਹੋ ਗਿਆ ਹਾਂਜੀ, ਇਹ ਵੀ ਪਰਮਾਤਮਾ ਹੀ ਮਿਲਾਉਂਦਾ ਜੀ ਵੀਰੇ ਸਾਰਿਆਂ ਨੂੰ।
ਤੇ ਤੁਹਾਨੂੰ ਮਿਲਣ ਆ ਗਏ ਅਸੀਂ।
ਹੁਣ ਹਾਂਜੀ।
ਮੈਂ ਤਾਂ ਆਪਣੀ ਵਾਈਫ ਨੂੰ ਵੀ ਕਹਿ ਰਿਹਾ ਸੀ ਆਉਂਦੇ ਆ, ਉਹਨਾਂ ਦੇ ਕੋਲ ਅੱਜ ਕੁਦਰਤੀ ਸਕੂਲ 'ਚ ਟਾਈਮ ਨਹੀਂ ਸੀ ਹੈਗਾ, ਨਹੀਂ ਤਾਂ ਉਹਨਾਂ ਨੇ ਵੀ ਆਉਣਾ ਸੀ, ਪਰ ਲਿਆਵਾਂਗੇ ਉਹਨਾਂ ਨੂੰ ਵੀ, ਵੀ ਦਿਖਾਵਾਂਗੇ ਇਹ ਤੁਹਾਨੂੰ।
ਅੱਛਾ ਜੀ। ਉਹਨਾਂ ਨੂੰ ਵੀ ਲਿਆਇਓ, ਹਾਂਜੀ, ਦਿਖਾਇਓ ਜ਼ਰੂਰ।
ਹਾਂ, ਲੈ।
ਸੰਪਾ ਤੇ ਫਿਰ ਜਿੱਦਣ ਤੁਸੀਂ ਆਓਗੇ ਫਿਰ ਆਪਾਂ ਸਾਗ ਸੂਗ ਬਣਾ ਲਾਂਗੇ, ਸਾਗ ਦੀ ਵੀ ਬਣਾ ਕੇ ਦਿਖਾਇਓ ਫਿਰ ਵੀਡੀਓ, ਹਨਾ।
ਹੂੰ, ਲਓ ਜੀ।
ਹੋਰ ਕਿਆ।
ਹਾਂ, ਨਹੀਂ, ਮੈਂ ਇਹ ਇਹ ਬਣਾਉਣੀ ਹੈ ਰਸੋਈ, ਮੇਰੀ ਇੱਛਾ ਹੈਗੀ ਹੈ ਰਸੋਈ ਬਣਾਈ ਹੈ ਤੁਹਾਡੇ ਤੋਂ।
ਹਾਂਜੀ, ਕੋਈ ਗੱਲ ਨਹੀਂ ਵੀਰੇ, ਬਣਾਵਾਂਗੇ ਜੀ, ਹਾਂਜੀ।
ਹਾਂ।
ਠੀਕ।